ਇੱਕ ਹੁਣ ਦੇ ਮਾਹੌਲ ਤੇ ਵੀ ਆਪਾਂ ਜ਼ਰੂਰ ਗੱਲ ਕਰੀਏ। ਮਿੰਟੂ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਨਾ ਕੁਝ ਲੋਕ ਜੰਗ ਚਾਹੁੰਦੇ ਨੇ, ਪਰ ਸੈਂਟੀਮੈਂਟਲ ਤੌਰ ਤੇ ਵੀ ਲੋਕ ਨਾ ਭਾਵਨਾ ਦੇ ਤੌਰ ਤੇ ਵੀ ਚੀਜ਼ਾਂ ਦੇ ਨਾਲ ਜੁੜੇ ਹੁੰਦੇ ਆ। ਦੋਨੇ ਪਾਸੇ ਵਿਰੋਧ ਹੋ ਰਿਹਾ, ਉੱਧਰ ਵੀ ਵਿਰੋਧ ਹੋ ਰਿਹਾ, ਇੱਧਰ ਵੀ ਵੱਡੇ ਤੌਰ ਤੇ ਵਿਰੋਧ ਹੋ ਰਿਹਾ ਇਸ ਸਾਰੇ ਮਸਲੇ ਦਾ। ਤੇ ਇੱਥੋਂ ਤੱਕ ਕਿ ਜਿਹੜਾ ਆਪਣਾ ਮੁਸਲਮਾਨ ਭਾਈਚਾਰਾ ਹਿੰਦੁਸਤਾਨ ਵਾਲੇ ਪਾਸੇ ਹੈ, ਉਹਨਾਂ ਨੇ ਵੀ ਨਿੰਦਿਆ ਕੀਤੀ ਇਸ ਚੀਜ਼ ਦੀ। ਜੋ ਗਲਤ ਹੈ ਉਹ ਤਾਂ ਗਲਤ ਹੈ, ਹੈ ਨਾ, ਉਸ ਦੀ ਨਿੰਦਿਆ ਸਾਰੇ ਕਰਦੇ ਨੇ। ਪਰ ਜੇ ਕੋਈ ਵਿਦਿਆਰਥੀ ਇੱਧਰ ਹੈ ਜਾਂ ਉੱਧਰ ਹੈ, ਜਾਂ ਕੁਝ ਲੋਕ ਇੱਧਰ ਨੇ ਕੁਝ ਲੋਕ ਉੱਧਰ ਹੈ, ਜਿਵੇਂ ਇੱਕ ਬੀਬੀਆਂ ਦੇ ਵੀ ਹੁਣ ਇੱਕ ਵੀਡੀਓ ਆ ਰਹੀ ਸੀ ਕਿ ਬੀਬੀਆਂ ਪਾਕਿਸਤਾਨ ਦੇ ਵਿੱਚ ਵਿਆਹੀਆਂ ਹੋਈਆਂ ਨੇ, ਪੇਕੇ ਇੱਧਰ ਹੈ ਤੇ ਉਹ ਬਾਰਡਰ 'ਤੇ ਫਸੀਆਂ ਹੋਈਆਂ ਨੇ। ਜਾਂ ਫਿਰ ਇੱਕ ਹੋਰ ਬਹੁਤ ਵੱਡਾ ਮਸਲਾ, ਜਿਹੜੇ ਕਸ਼ਮੀਰ ਦੇ ਵਿਦਿਆਰਥੀ ਇੱਧਰ ਨੇ ਉਹਨਾਂ ਨਾਲ ਬਦਸਲੂਕੀ ਹੋ ਰਹੀ ਹੈ, ਉਹਨਾਂ 'ਤੇ ਹਮਲੇ ਹੋ ਰਹੇ ਹੈ, ਉਹਨਾਂ ਨੂੰ ਭਾਰਤ ਛੱਡਣ ਵਾਸਤੇ ਕਿਹਾ ਜਾ ਰਿਹਾ। ਇਹ ਸਾਰਾ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਹੈ,
ਕਿਉਂ ਭਾਰਤ ਕਿਉਂ ਛੱਡਣ ਵੀ ਭਾਰਤ ਕਿਸੇ ਦੇ ਪਿਓ ਦਾ ਕਿ?
ਇਹੀ ਸਵਾਲ ਨੇ। ਪਰ ਇਸ ਤਰ੍ਹਾਂ ਕਿਉਂ? ਮਤਲਬ ਲੋਕ ਆਪ ਹੀ ਫੈਸਲੇ ਲੈਣੇ ਸ਼ੁਰੂ ਕਰ ਦਿੰਦੇ ਆ, ਜਿਹੜੀ ਜਿਹੜੀ ਚੀਜ਼ ਹੁੰਦੀ ਹੈ, ਘਟਨਾ ਹੁੰਦੀ ਹੈ, ਉਸ ਤੋਂ ਸ਼ਾਇਦ ਕਿਤੇ ਨਾ ਕਿਤੇ ਪਾਸੇ ਹਟ ਜਾਂਦੇ ਆ।
ਨਹੀਂ ਸਾਹਿਬ, ਗੱਲ ਇਹ ਆ ਕਿ ਅੱਗੇ ਵੀ ਇੱਕ ਮੌਕਾ ਆਇਆ ਸੀਗਾ, ਤੁਹਾਨੂੰ ਯਾਦ ਹੋਣਾ, ਜਦੋਂ ਬੱਸਾਂ 'ਚ ਭਰ ਭਰ ਕੇ ਕਸ਼ਮੀਰੀ ਸਟੂਡੈਂਟ ਜਿਹੜੇ ਕਸ਼ਮੀਰ ਪਹੁੰਚਾਏ ਗਏ ਸੀਗੇ।
ਹੂੰ
ਹੁੰਦਾ ਕੀ ਆ ਕਿ ਸਾਡੇ ਇੱਥੇ ਨਾ ਕੁਝ ਲੋਕ ਆ, ਪਹਿਲੀ ਗੱਲ ਸਭ ਤੋਂ ਵੱਡਾ ਕਸੂਰਵਾਰ ਇਸ ਮਾਮਲੇ ਦੇ ਵਿੱਚ ਮੀਡੀਆ ਹੈ। ਇਹ ਮੀਡੀਆ ਹੈ ਹੀ ਨਹੀਂ ਹੈ ਸਰ, ਇਹ ਭੇੜੀਆ ਹੈ।
ਹੂੰ
ਇਹਦੇ ਮੂੰਹ ਨੂੰ ਤੇ ਰੱਤ ਲੱਗੀ ਆ, ਰੱਤ ਲੱਗੀ ਆ ਕਿ ਦੇਖੋ ਤੁਸੀਂ, ਚਲੋ ਠੀਕ ਆ, ਇਸ ਗੱਲ ਦੀ ਕੁਝ ਥਾਵਾਂ ਤੇ ਮਤਲਬ ਕਿ ਪੁਸ਼ਟੀ ਵੀ ਮਿਲੇਗੀ, ਕੁਝ ਥਾਂ ਤੇ ਖੰਡਨ ਵੀ ਮਿਲਦਾ ਕਿ ਬਈ ਧਰਮ ਦੇਖ ਕੇ ਜਾਂ ਨਾਂ ਪੁੱਛ ਕੇ ਬੰਦੇ ਮਾਰੇ ਗਏ ਨੇ।
ਖੂੰਖਾਰ ਭੇੜੀਆ। ਹੂੰ ਹੂੰ
ਠੀਕ ਆ, ਇਸ ਨੂੰ ਆਪਾਂ ਇੱਕ ਸਧਾਰਨ ਖਬਰ ਵਾਂਗ ਵੇਖ ਸਕਦੇ ਕਿ ਹੋ ਸਕਦਾ ਹੈ ਜਾਂ ਉਹਦਾ ਖੰਡਨ ਹੈ।
ਜੀ।
ਤੁਸੀਂ ਉਸ ਲਾਈਨ ਨੂੰ ਸਰ, ਉਸ ਲਾਈਨ ਨੂੰ ਚੁੱਕ ਕੇ
ਹੂੰ
ਇਸ ਤਰ੍ਹਾਂ ਦਾ ਮਾਹੌਲ ਪੈਦਾ ਕਰ ਰਹੇ ਹੋ ਕਿ ਇੱਥੇ ਇੱਕ ਫਿਰਕਾ ਵਿਸ਼ੇਸ਼ ਤੇ ਹਮਲੇ ਹੋ ਜਾਣ, ਜਦ ਕਿ ਇਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ,
ਹੂੰ ਜੀ।
ਇਹਨਾਂ ਦਾ ਤਾਂ ਕਸੂਰ ਹੀ ਕੋਈ ਨਹੀਂ।
ਬਿਲਕੁਲ।
ਹੁਣ ਤੁਸੀਂ ਵੇਖੋ ਕਿ ਕਸ਼ਮੀਰ ਦੇ ਵਿੱਚ ਪਹਿਲੀ ਮਰਤਬਾ ਹੋਏਗਾ ਕਿ ਜਦੋਂ ਉਹਨਾਂ ਨੇ ਬੰਦ ਕਰ ਦਿੱਤਾ ਇਸ ਘਟਨਾ ਦੇ ਵਿਰੋਧ ਦੇ ਵਿੱਚ, ਇਸ ਦਰਿੰਦਗੀ ਦੇ ਵਿਰੋਧ ਦੇ ਵਿੱਚ ਕਿ ਨਹੀਂ, ਇਹ ਗਲਤ ਹੈ, ਸਾਡੀ ਰੋਜੀ ਰੋਟੀ ਮਰ ਰਹੀ ਹੈ, ਸਾਡੇ ਮਹਿਮਾਨ ਨਹੀਂ ਮਰ ਰਹੇ, ਇੱਕ ਤਰ੍ਹਾਂ ਨਾਲ ਕਸ਼ਮੀਰੀਅਤ ਮਰ ਰਹੀ ਹੈ।
ਹੂੰ ਜੀ। ਹੂੰ ਜੀ।
ਐਦੋਂ ਵੱਧ ਕੀ ਹੋ ਸਕਦਾ ਜੀ?
ਬਿਲਕੁਲ। ਹਾਂ, ਫਿਰ ਇਸ ਨੂੰ ਵੀ ਤਾਂ ਦੇਖੋ, ਇਹ ਪੱਖ ਨੂੰ ਵੀ ਦੇਖੋ।
ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਤੇ ਇੰਡੀਅਨ ਲੋਕ ਚੰਗੇ ਨੇ, ਹਾਲੇ ਮੀਡੀਆ ਤਾਂ ਕੋਈ ਕਸਰ ਨਹੀਂ ਛੱਡ ਰਿਹਾ ਕਿ ਇਹਨਾਂ ਦੇ ਘਰ ਸਾੜੋ।
ਹੂੰ ਜੀ।
ਇਨਡਾਇਰੈਕਟਲੀ ਇਹੀ ਚੀਜ਼ਾਂ ਦਾ ਸਿੱਟਾ ਨਿਕਲਦਾ ਹੈ ਨਾ ਕਿ ਇੱਕ ਧਰਮ ਵਿਸ਼ੇਸ਼ ਨੂੰ ਜਾਂ ਭਾਈਚਾਰੇ ਵਿਸ਼ੇਸ਼ ਨੂੰ ਤੁਸੀਂ ਖਲਨਾਇਕ ਬਣਾ ਦਿੰਦੇ ਹੋ।
ਹੂੰ ਜੀ।
ਪਰ ਮੈਂ ਫਿਰ ਵੀ ਕਹੂੰਗਾ ਕਿ ਆਪਣੇ ਲੋਕ ਚੰਗੇ ਨੇ, ਸੋਚਦੇ ਵਿਚਾਰਦੇ ਨੇ, ਪਰ ਕੁਝ ਲੋਕ ਹੈਗੇ ਨੇ ਉਜੱਡ ਕਿਸਮ ਦੇ ਲੋਕ ਨੇ, ਜਿਨ੍ਹਾਂ ਦੀ ਅਕਲ ਜਿਹੜੀ ਹੈ ਨਾ ਉਹ ਮਤਲਬ ਕਿ ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਬੈਠ ਗਈ ਆ, ਮਤ ਵੱਜੀ ਤੋਂ ਕਹਿ ਲਓ ਕਿ ਉਹ ਲੋਕ ਜਿੱਦਾਂ ਕਸ਼ਮੀਰੀ ਸਟੂਡੈਂਟ ਜਾਂ ਕਸ਼ਮੀਰੀ ਕਾਮੇ ਆ, ਉਹਨਾਂ ਦੇ ਗਲ ਪੈਣਾ ਸ਼ੁਰੂ ਕਰ ਦਿੰਦੇ ਆ।
ਜੀ ਜੀ। ਹੂੰ। ਜੀ ਜੀ।
ਮੇਰੀ ਗੱਲ ਸੁਣੋ, ਜਿਹੜਾ ਸਟੂਡੈਂਟ ਪੰਜਾਬ ਬੈਠਾ,
ਹੂੰ।
ਅੱਤਵਾਦੀ ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ ਆਏ, ਉਹਦਾ ਕੀ ਕਸੂਰ ਹੈ ਦੱਸੋ?
ਜੀ ਜੀ ਬਿਲਕੁਲ।
ਇਹ ਕੁਝ ਲੋਕ ਸਾਡੇ ਇੱਥੇ ਪੰਜਾਬ ਦੇ ਵਿੱਚ, ਦੇਖੋ ਪੰਜਾਬ ਉਹ ਧਰਤੀ ਆ, ਇੱਥੇ ਤੇ ਇਹੋ ਜਿਹੇ ਲੋਕ ਆ, ਜੇ ਸਾਡੇ ਘਰੇ ਕੋਈ ਅਣਜਾਣ ਵੜ ਜਾਵੇ ਤੇ ਉਹਦੇ ਮਗਰ ਕੋਈ ਲੱਗਾ ਹੋਵੇ, ਭਾਵੇਂ ਉਹ ਰਿਸ਼ਤੇਦਾਰੀ ਕਿਉਂ ਨਾ ਹੋਵੇ, ਕਹਿੰਦਾ ਉੱਥੇ ਰੁਕ ਜਾਵੇ, ਫੈਰ ਮਾਰ ਕੇ ਖੱਪਾ ਕੱਢ ਦੂੰ, ਮੇਰੇ ਘਰ ਵੜ ਗਿਆ ਹੁਣ ਨਹੀਂ ਤੂੰ ਕੁਛ ਹੱਥ ਲਾ ਸਕਦਾ।
ਹੂੰ। ਜੀ। ਹੂੰ। ਬਿਲਕੁਲ।
ਸਾਡੇ ਇੱਥੇ ਇਹ ਆ, ਸਾਡੇ ਇੱਥੇ ਆ ਕਿ ਦੁਸ਼ਮਣ ਵੀ ਘਰੇ ਆ ਗਿਆ ਨਾ, ਅਸੀਂ ਗਲ ਨਹੀਂ ਪੈਂਦੇ।
ਇਹ ਰਿਵਾਜ ਹੈ, ਇਹ ਰੀਤ ਹੈ, ਬਿਲਕੁਲ। ਜੀ।
ਦੁਸ਼ਮਣ ਵੀ ਆ ਗਿਆ, ਅਸੀਂ ਕਹਿੰਦੇ ਕਿ ਨਹੀਂ ਯਾਰ ਕੋਈ ਗੱਲ ਨਹੀਂ, ਜਿਹੜਾ ਚੱਲ ਕੇ ਘਰ ਆ ਗਿਆ ਠੀਕ ਆ।
ਹੂੰ। ਜੀ।
ਕੁਛ ਲੋਕ ਹੁੰਦੇ ਆ ਪਿੱਠ 'ਚ ਛੁਰਾ ਮਾਰਨਾ ਉਹਨਾਂ ਦੀ ਫਿਤਰਤ ਹੁੰਦੀ ਆ, ਪਰ ਸਾਡਾ ਸੱਭਿਆਚਾਰ ਇਹ ਕਹਿੰਦਾ ਕਿ ਜੋ ਸ਼ਰਨ ਆ ਗਿਆ, ਸਾਡੇ ਗੁਰੂ ਸਾਹਿਬਾਨ ਦੀ ਫਿਲਾਸਫੀ ਹੈ, ਠੀਕ ਹੈ ਨਾ, ਜੋ ਸ਼ਰਨ ਆ ਗਿਆ ਤਾਂ ਫਿਰ ਉਹਦੀ ਹਿਫਾਜ਼ਤ ਕੀਤੀ ਜਾਂਦੀ ਹੈ।
ਹੂੰ। ਜੀ।
ਤਾਂ ਉਹ ਤਾਂ ਸਾਡੇ ਇੱਥੇ ਰਹਿੰਦੇ ਨੇ, ਸਾਡੇ ਇੱਥੇ ਪੜ੍ਹਦੇ ਨੇ, ਪਰ ਕੁਝ ਲੋਕ ਪੰਜਾਬੀਅਤ ਦੇ ਦੁਸ਼ਮਣ ਬਣੇ।
ਜੀ।
ਉਹਨਾਂ ਨੂੰ ਪਤਾ ਕਿ ਜੇ ਪੰਜਾਬ 'ਚ ਹਾਰਮੋਨੀ ਟੁੱਟ ਗਈ
ਹੂੰ।
ਤਾਂ ਇਸ ਦੇਸ਼ ਦੇ ਵਿੱਚ ਕੋਈ ਖਿੱਤਾ ਬਚੇਗਾ ਹੀ ਨਹੀਂ ਜਿੱਥੇ ਮੁਤਸਵੀ ਸੋਚ ਪ੍ਰਭਾਵਸ਼ਾਲੀ ਨਹੀਂ ਹੋਏਗੀ।
ਜੀ।
ਸੋ ਇਸ ਕਰਕੇ ਤੁਸੀਂ ਜੇ ਦੇਖੋਗੇ ਦੂਜਾ ਤੀਜਾ ਮਾਮਲਾ ਹੈ ਕਿ ਜਦੋਂ ਸਿੱਧੇ ਤੌਰ ਤੇ ਸਟੂਡੈਂਟਸ ਦੇ ਨਾਲ ਜੋੜ ਦਿੱਤਾ ਜਾਂਦਾ ਹੈ, ਕਦੇ ਕ੍ਰਿਕਟ ਦੇ ਮਾਮਲੇ 'ਚ, ਕਦੇ ਇਸ ਤਰ੍ਹਾਂ ਦੀ ਘਟਨਾ ਦੇ ਮਾਮਲੇ 'ਚ।
ਜੀ। ਹੂੰ।
ਇਹ ਸ਼ਾਇਦ ਮੋਹਾਲੀ ਦੇ ਨੇੜੇ ਹੋਇਆ, ਜਿੱਥੇ ਇੱਕ ਸ਼ਾਇਦ ਗਰਲ ਹੈ, ਕੁੜੀ ਹੈ, ਕਸ਼ਮੀਰੀ ਸਟੂਡੈਂਟ, ਉਹਨੇ ਸ਼ਿਕਾਇਤ ਕੀਤੀ ਹੈ ਕਿ ਮੇਰੇ ਕਮਰੇ ਤੱਕ ਆ ਕੇ ਮਿਸਬਿਹੇਵ ਕੀਤਾ ਗਿਆ, ਮਤਲਬ ਕਿ ਜੋੜਿਆ ਜਾ ਰਿਹਾ ਹੈ ਇਸ ਸਾਰੇ ਖੂਨੀ ਕਾਂਡ ਦੇ ਨਾਲ ਸਾਨੂੰ।
ਜੀ। ਹੂੰ। ਹੂੰ। ਜੀ। ਜੀ।
ਤਾਂ ਕਹਿੰਦਾ ਮਤਲਬ ਕਿ ਉਹ ਤਾਂ ਬੱਚੇ, ਅੱਛਾ ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਕਸ਼ਮੀਰ ਸਾਡਾ ਹੈ, ਤੇ ਫਿਰ ਕਸ਼ਮੀਰੀ ਬੱਚੇ ਕਿਹਦੇ ਆ?
ਕਿਹਦੇ ਹੈ, ਬਿਲਕੁਲ।
ਉਹਨਾਂ ਨੂੰ ਤੇ ਪ੍ਰੋਟੈਕਟ ਕਰਨ ਦੀ ਜ਼ਿੰਮੇਵਾਰੀ ਇੰਡੀਅਨ ਸਟੇਟ ਦੀ ਹੈ ਨਾ ਸਾਹਿਬ।
ਹੂੰ।
ਤਾਂ ਮੈਂ ਤੇ ਕਹੂੰਗਾ ਕਿ ਦੇਖੋ, ਅੱਛਾ ਇੱਕ ਹੋਰ ਵੀਡੀਓ ਫੇਕ ਚਲਾ ਦਿੱਤੀ ਗਈ ਕਸ਼ਮੀਰੀ ਸਟੂਡੈਂਟਾਂ ਦੇ ਨਾਮ ਤੇ, ਮੈਂ ਉਹ ਵੀ ਫੈਕਟ ਚੈੱਕ 'ਚ ਦੇਖ ਰਿਹਾ ਸੀਗਾ।
ਜੀ।
ਇੱਕ ਹੋਰ ਘਟਨਾ ਹੈ, ਉਹ ਕਿਤੇ ਲੜੇ ਤੇ ਕ੍ਰਿਕਟ ਦੇ ਬੈਟ ਤੋਂ ਨੇ, ਟੀਮਾਂ ਖੇਡ ਰਹੀਆਂ ਸੀ ਦੋਨੇ, ਜਿਵੇਂ ਬੱਚੇ ਖੇਡਦੇ ਨੇ, ਉਹ ਚਲੋ ਪੈਸੇ ਪੂਸੇ ਪਾਉਣ ਦਾ ਕੋਈ ਬੱਲੇ 'ਚ ਮਾਮਲਾ ਸੀਗਾ, ਉਹਨੂੰ ਵੀ ਜੋੜ ਦਿੱਤਾ ਗਿਆ ਸਾਰੀ
ਹੂੰ। ਜੀ। ਹੂੰ। ਜੀ ਜੀ। ਹੂੰ ਹੂੰ। ਇਹੀ ਹੁੰਦਾ। ਦੇਖੋ, ਇਹ ਚੀਜ਼ਾਂ ਹੋਰ ਹੀ ਸਾਹਮਣੇ ਆ ਜਾਂਦੀਆਂ ਤੇ ਬਣਾ ਕੁਝ ਹੋਰ ਦਿੱਤਾ ਜਾਂਦਾ ਉਹਨਾਂ ਨੂੰ।
ਕਹਾਣੀ ਦੇ ਵਿੱਚ। ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਨੂੰ ਇਹਨਾਂ ਚੀਜ਼ਾਂ 'ਚ ਫੌਰੀ ਤੌਰ ਤੇ ਇੰਟਰਵੀਨ ਕਰਨਾ ਚਾਹੀਦਾ, ਹਦਾਇਤਾਂ ਦੇਣ ਕਿ ਭਾਈ ਖਬਰਦਾਰ, ਜੇ ਕਿਸੇ ਨੇ ਕਸ਼ਮੀਰੀ ਸਟੂਡੈਂਟ ਦੀ ਹਵਾ ਵੱਲ ਵੀ ਤੱਕਿਆ ਨਾ ਤਾਂ ਮੈਂ ਬੈਠਾ।
ਜੀ। ਹੂੰ।
ਉਹਦਾ ਤੇ ਦੇਖੋ ਬਾਜਵਾ ਦੇ ਬੰਬਾਂ ਤੇ ਬੰਬਾਰੀ ਸ਼ੁਰੂ ਹੋ ਜਾਂਦੀ ਹੈ ਸਿਆਸਤ ਦੇ ਵਿੱਚ।
ਹੂੰ ਜੀ।
ਤਾਂ ਸਾਨੂੰ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਚੀਜ਼ਾਂ ਨੂੰ ਸੰਭਾਲਣਾ ਚਾਹੀਦਾ ਫੌਰੀ ਤੌਰ ਤੇ।
ਬਿਲਕੁਲ ਜੀ, ਬਿਲਕੁਲ।
ਤਾਂ ਇਹਦੇ ਵਿੱਚ ਮਾਨ ਸਾਹਿਬ ਦੀ ਤੇ ਮੀਡੀਆ ਦੀ ਦੋਨਾਂ ਦੀ ਭੂਮਿਕਾ ਅਹਿਮ ਹੋ ਜਾਂਦੀ ਹੈ ਕਿ ਦੇਖੋ, ਜਿਹੜੇ ਬੰਦਿਆਂ ਨੇ ਲਹੂ ਡੋਲਿਆ, ਧਰਤੀ ਨੂੰ ਲਾਲ ਕੀਤਾ, ਉਹਨਾਂ ਦਾ ਤਾਂ ਹਾਲੇ ਤੱਕ ਕੋਈ ਥਹੁ ਪਤਾ ਹੀ ਨਹੀਂ ਲੱਗਾ।
ਹੂੰ ਜੀ। ਜੀ। ਹੂੰ
ਭਾਰਤ ਸਰਕਾਰ ਮੰਨ ਰਹੀ ਹੈ ਕਿ ਸਾਡੇ ਤੋਂ ਉਕਾਈ ਹੋਈ ਆ।
ਜੀ।
ਪੀੜਤਾਂ ਦੇ ਕੋਲ ਕੱਲ ਇੱਕ ਕੇਂਦਰੀ ਮੰਤਰੀ ਗਿਆ, ਉਹਦੇ 'ਚ ਇੱਕ ਬੀਬੀ ਨੇ ਆਖਿਆ, ਉਹਨੇ ਆਖਿਆ ਤੁਸੀਂ ਹੈਲੀਕਾਪਟਰਾਂ ਤੇ ਘੁੰਮਦੇ ਜੇ, ਤੁਹਾਡੇ ਪਿੱਛੇ 36 36 VIP ਨੇ।
ਹੂੰ ਜੀ।
ਪਹਿਲਗਾਮ ਦੇ ਵਿੱਚ ਕੀ ਹੋਇਆ ਕਿ ਉੱਥੋਂ ਸਿਕਿਉਰਿਟੀ ਹਟਾ ਲਈ ਗਈ?
ਬਿਲਕੁਲ।
ਜਿੱਥੇ ਜਮਾਵੜਾ ਸੀ ਉੱਥੇ ਮੈਡੀਕਲ ਕੈਂਪ ਤੱਕ ਨਹੀਂ।
ਹੂੰ ਜੀ।
ਜਿਹੜੀ ਪਹਿਲੀ ਸੁਰੱਖਿਆ ਟੁਕੜੀ ਉੱਥੇ ਪਹੁੰਚੀ ਆ, ਉਹ ਤੇ ਬਹੁਤ ਪਛੜ ਕੇ ਪਹੁੰਚੀ ਆ ਕਿ ਕੁਇਕਲੀ ਜਿਹਨੇ ਰਿਸਪੌਂਡ ਕਰਨਾ ਹੁੰਦਾ, ਤੁਹਾਡੇ ਕੋਲ ਬੈਕਅਪ ਹੀ ਹੈ ਨਹੀਂ।
ਹੂੰ ਜੀ ਜੀ ਜੀ। ਬਿਲਕੁਲ, ਉੱਥੇ ਤੇ ਚੈੱਕ ਪੋਸਟਾਂ ਤੱਕ ਉੱਥੋਂ ਹਟਾਤੀਆਂ ਜਿਹੜੀਆਂ ਪਹਿਲਾਂ ਉੱਥੇ ਸੀ ਕਹਿੰਦੇ।
ਇਹਨਾਂ ਗੱਲਾਂ ਦਾ ਜਵਾਬ ਸਰ, ਇਹਨਾਂ ਗੱਲਾਂ ਦਾ ਜਵਾਬ ਲਓ ਨਾ।
ਹੂੰ
ਕੱਲ ਖੁਦ ਸਰਬਦਲੀ ਮੀਟਿੰਗ ਦੇ ਵਿੱਚ ਕੇਂਦਰ ਸਰਕਾਰ ਮੰਨੀ ਹੈ ਕਿ ਠੀਕ ਆ, ਅਸੀਂ ਬਹੁਤ ਯਤਨ ਕੀਤੇ ਪਰ ਕਿਤੇ ਨਾ ਕਿਤੇ ਉਕਾਈ ਹੋ ਗਈ ਹੈ।
ਜੀ। ਹੂੰ
ਸਵਾਲ ਤੇ ਇਹਨਾਂ ਚੀਜ਼ਾਂ ਤੇ ਹੋਣੇ ਚਾਹੀਦੇ ਆ।
ਜੀ।
ਤੇ ਬੇਵਜ੍ਹਾ ਕਹਿ ਲਓ ਕਿ ਫਜ਼ੂਲ ਦੀਆਂ ਇਹੋ ਜਿਹੀਆਂ ਸ਼ਰਾਰਤਾਂ ਜਿਹੜੀਆਂ ਕੀਤੀਆਂ ਜਾ ਰਹੀਆਂ। ਸੋ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਇੱਥੇ ਦਾ ਮਾਹੌਲ ਜਿਹੜਾ ਬਿਹਤਰ ਢੰਗ ਨਾਲ ਉਹ ਦੇਖ ਵੀ ਰਹੇ ਹੋਣਗੇ, ਤਾਂ ਹੋਰ ਦੇਖਣਾ ਚਾਹੀਦਾ, ਮੇਰਾ ਇਹ ਮੰਨਣਾ ਜੀ।
ਜੀ। ਜੀ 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 ਮਿੰਟੂ ਜੀ, ਬਹੁਤ ਸਾਰੇ ਦੋਸਤ ਜੀ ਜੁੜੇ ਨੇ, ਸਾਰਿਆਂ ਦਾ ਸ਼ੁਕਰੀਆ ਜੀ। ਮਿੰਟੂ ਜੀ, ਕਾਫੀ ਕਮੈਂਟ ਨੇ ਦੋਸਤਾਂ ਦੇ, ਆਪਾਂ ਸ਼ਾਮਲ ਕਰ ਲਈਏ। ਸੁੱਖੀ ਜੀ ਤਾਂ ਕਹਿ ਰਹੇ ਨੇ ਕਿ PM ਸਾਹਿਬ ਕਹਿੰਦੇ ਆਪ ਹੀ ਇਦਾਂ ਦੇ ਬਿਆਨ ਦੇ ਰਹੇ ਨੇ। ਜੀ ਬਠਿੰਡੇ ਵਾਲਾ ਜੀ ਕਹਿ ਰਹੇ ਨੇ ਕਿ ਜਿਹੜੇ ਲੋਕ ਫਿਰਕੂਪੁਣਾ ਵਧਾਉਂਦੇ ਨੇ ਕਹਿੰਦੇ ਉਹ ਪੰਜਾਬੀ ਨਹੀਂ ਹੋ ਸਕਦੇ। ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਪਾਕਿਸਤਾਨੀ ਲੋਕ ਕਹਿੰਦੇ ਬਹੁਤ ਪਿਆਰ ਕਰਦੇ ਆ, ਅਸੀਂ ਪਾਕਿਸਤਾਨ ਦੇ ਧਾਰਮਿਕ ਸਥਾਨਾਂ ਤੇ ਕਹਿੰਦੇ ਯਾਤਰਾ ਕਰਕੇ ਵਾਪਸ ਆਏ ਆ।
ਸਰ ਕੋਈ ਵੀ ਮੁਲਕ ਦੇ ਲੋਕ ਮਾੜੇ ਥੋੜੀ ਹੁੰਦੇ ਆ।
ਜੀ।
ਮਾੜੇ ਤਾਂ ਕੁਝ ਲੋਕ ਨੇ ਨਾ ਉਹਦੇ ਵਿੱਚ। ਨਫ਼ਰਤ ਅਸੀਂ ਸਾਰੇ ਧਰਮ ਨੂੰ ਕਰੀਏ ਜਾਂ ਸਾਰੇ ਫਿਰਕੇ ਨੂੰ ਕਰੀਏ, ਸਾਰੇ ਮੁਲਕ ਨੂੰ ਕਰੀਏ, ਉਹਨਾਂ ਦੇ ਨੂੰ ਗਲਤ ਹੋ ਜਾਂਦਾ ਹੈ।
ਜੀ। ਬਿਲਕੁਲ, ਉਹ ਤੇ ਸਾਡੀ ਵੀ ਸੌੜੀ ਸੋਚ ਵਾਲੀ ਗੱਲ ਹੋ ਜਾਂਦੀ ਹੈ।
ਮਾੜੇ ਲੋਕ ਉਹ ਕੁਛ ਮਤਲਬ ਕਿ ਨਜ਼ਮੀ, ਬਾਬਾ ਨਜ਼ਮੀ ਨੇ ਕਿਹਾ ਸੀ ਨਾ, ਗੰਦੇ ਇੱਧਰ ਵੀ ਨੇ ਤੇ ਗੰਦੇ ਉੱਧਰ ਵੀ ਨੇ, ਠੀਕ ਹੈ ਨਾ, ਉਹ ਸਾਰੇ ਪਾਸੇ ਹੁੰਦੇ ਆ।
ਹੂੰ ਜੀ। ਹੂੰ
ਇਸ ਕਰਕੇ ਮੇਰੇ ਖਿਆਲ ਦੇ ਨਾਲ ਨਿਖੇੜਾ ਕਰਕੇ ਚੱਲਣਾ ਚਾਹੀਦਾ ਤੇ ਦੁਆ ਕਰਨੀ ਚਾਹੀਦੀ ਆ। ਬਾਕੀ ਤੁਸੀਂ ਉਹ ਗੱਲ ਕਹੀ ਸੀ ਕਿ ਕੁਝ ਲੋਕ ਜੰਗ ਚਾਹੁੰਦੇ ਆ। ਸਰ, ਜੰਗ ਉਹ ਲੋਕ ਚਾਹੁੰਦੇ ਆ ਜਿਹੜੇ ਲੋਕ ਸ਼ਾਇਦ ਜੰਗ ਦੀ ਤਰਾਸਦੀ ਨੂੰ ਸਮਝ ਨਹੀਂ ਸਕੇ ਜਾਂ ਸਮਝਣਾ ਨਹੀਂ ਚਾਹੁੰਦੇ ਜਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ।
ਜੀ। ਜੀ।
ਜਿਹੜੇ 71 ਦੇ ਵਿੱਚ ਕੋਈ 10 ਸਾਲ ਦੇ, ਕੋਈ 20 ਸਾਲ ਦੇ ਸਨ, ਉਹਨਾਂ ਨੂੰ ਪੁੱਛ ਲਿਓ।
ਹੂੰ
ਜਿਨ੍ਹਾਂ ਨੇ 47 ਦੇਖਿਆ ਉਹਨਾਂ ਨੂੰ ਦੇਖ ਲਿਓ, 61 ਦੇਖ ਲਿਓ, 65 ਦੇਖ ਲਿਓ।
ਉਹਨਾਂ ਨੂੰ ਪੁੱਛ ਲਿਓ ਜੀ।
ਜਿਨ੍ਹਾਂ ਨੇ ਦੇਖਿਆ ਨਾ, ਕਦੇ ਉਹਨਾਂ ਦੇ ਗੋਡੇ ਮੁੱਢ ਬਹਿ ਕੇ ਇਹਨਾਂ ਚੀਜ਼ਾਂ ਨੂੰ ਛੇੜ ਲਿਓ, ਉਹ ਤੁਹਾਨੂੰ ਦੱਸਣਗੇ ਕਿ ਜੰਗ ਦੀ ਤਰਾਸਦੀ ਕੀ ਹੁੰਦੀ ਹੈ, ਕਤਲੇਆਮ ਕੀ ਹੁੰਦੇ ਆ।
ਹੂੰ ਜੀ, ਉਹ ਦੁਖਾਂਤ ਪੁੱਛਿਓ ਬਿਲਕੁਲ। ਹੂੰ
ਕਦੇ 84 ਪੀੜਤ ਨੂੰ ਪੁੱਛ ਲਿਓ, ਗੁਜਰਾਤ ਪੀੜਤ ਨੂੰ ਪੁੱਛ ਲਿਓ, ਠੀਕ ਆ।
ਜੀ।
ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਬਹੁਤ ਲੋਕਾਂ ਨੂੰ ਚਾਅ ਆ ਕਿ ਜੰਗ ਲੱਗ ਜਾਏ ਜੀ, ਅਟੈਕ ਕਰ ਦਿਓ। ਸਰ, ਕਈ ਵਾਰ ਜਾਪਾਨ ਵਰਗਾ ਮੁਲਕ ਪਰਲ ਹਾਰਬਰ ਤੇ ਹਮਲਾ ਕਰ ਦਿੰਦਾ ਤੇ ਉਸ ਤੋਂ ਬਾਅਦ ਵਿਨਾਸ਼ ਹੋ ਜਾਂਦਾ ਹੀਰੋਸ਼ੀਮਾ ਨਾਗਾਸਾਕੀ 'ਚ, ਤੇ ਉਸ ਤੋਂ ਬਾਅਦ ਲੋਕ ਉੱਥੋਂ ਦੇ ਕਿਵੇਂ ਸਦਮੇ 'ਚ ਚਲੇ ਜਾਂਦੇ ਆ, ਜੰਗ ਖਤਮ ਹੀ ਹੋ ਜਾਂਦੀ ਆ, ਜੰਗ ਦੀ ਸੋਚ ਹੀ ਖਤਮ ਹੋ ਜਾਂਦੀ ਹੈ ਸਰ।
ਹੂੰ ਜੀ। ਹੂੰ ਬਿਲਕੁਲ।
ਸੋ ਇਹੋ ਜਿਹੀਆਂ ਨੌਬਤਾਂ ਨਾ ਹੀ ਆਉਣ, ਬਿਹਤਰ ਆ।
ਜੀ ਜੀ, ਦੁਆ ਕਰਿਆ ਕਰੋ ਕਿ ਅਮਨ ਰਵੇ, ਸ਼ਾਂਤੀ ਰਵੇ।
ਅਸੀਂ ਅਮਨ ਵਾਸਤੇ ਦੁਆ ਕਰੀਏ ਤੇ ਬਿਹਤਰ ਹੋਇਆਗਾ ਕਿ ਉਧਰ ਵੀ ਰੰਗੀ ਭਾਗੀ ਵਸਣ ਲੋਕ, ਇੱਧਰ ਵੀ ਵਸਣ, ਸਾਨੂੰ ਜਿਉਣ ਦਿਓ।
ਜੀ। ਹੂੰ
ਹਾਂ ਠੀਕ ਆ, ਜੇ ਕੋਈ ਚੜ੍ਹ ਕੇ ਆਉਂਦਾ ਹਰੇਕ ਨੂੰ ਆਪਣੇ ਡਿਫੈਂਸ ਕਰਨ ਦਾ ਅਧਿਕਾਰ ਹੈ।
ਹੂੰ
ਜੇ ਕੋਈ ਚੜੋ ਖਤੀ ਕਰਦਾ ਫਿਰ ਜਵਾਬ ਦੇਣ ਦਾ ਹੱਕ ਅਧਿਕਾਰ ਹੈਗਾ। ਪਰ ਇਹ ਕਹਿ ਦੇਣਾ ਜੰਗ ਲਾ ਦਿਓ ਜੀ, ਐਟਮ ਚਲਾ ਦਿਓ ਜੀ, ਇੱਕ ਵਾਰੀ ਆਬਾਦੀ ਘਟ ਜਾਏਗੀ, ਇਹ ਤੁਹਾਨੂੰ ਚਾਅ ਹੀ ਆ ਜਿਹੜੀ ਖਾਸ ਤੌਰ ਤੇ ਉਹ ਪੀੜ੍ਹੀ ਜਿਹਨੇ ਇਹ ਜ਼ਖਮ ਰਿਸਦੇ ਨਹੀਂ ਦੇਖੇ, ਇਹਨਾਂ ਜ਼ਖਮਾਂ ਦਾ ਦਰਦ ਨਹੀਂ ਵੇਖਿਆ, ਉਹਨਾਂ ਨੂੰ ਚਾਅ ਜ਼ਰੂਰ ਆ।
ਜੀ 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 ਜੀ। ਹੂੰ
ਚਾਅ ਮਲਾਰ ਤੁਹਾਡਾ ਆਪਣੀ ਜਗ੍ਹਾ ਤੇ ਆ, ਪਰ ਕਿਤੇ ਗਾਜ਼ਾ ਵਾਲਿਆਂ ਨੂੰ ਵੇਖੋ, ਠੀਕ ਹੈ ਨਾ, ਗਾਜ਼ਾ ਪੱਟੀ 'ਚ ਕੀ ਹੋਇਆ, ਠੀਕ ਹੈ ਜੀ, ਫਿਲਿਸਤੀਨੀਆਂ ਦੇ ਨਾਲ ਕੀ ਹੋਇਆ, ਸੀਰੀਆ 'ਚ ਕੀ ਹੋਇਆ, ਠੀਕ ਹੈ ਜੀ, ਜੋ ਮੁਲਕ ਅਫਰੀਕਾ ਦੇ ਇਸ ਵੇਲੇ ਖਾਨਾ ਜੰਗੀ 'ਚ ਉਲਝੇ ਹੋਏ ਆ, ਕਦੇ ਉਹਨਾਂ ਦੀਆਂ ਤਸਵੀਰਾਂ ਕੱਢ ਕੇ ਦੇਖ ਲਿਓ, ਕੱਖ ਨਹੀਂ ਬਚਦਾ।
ਜੀ। ਹੂੰ ਜੀ। ਹੂੰ ਜੀ।
ਈਰਾਨ, ਇਰਾਕ, ਲੀਬੀਆ ਵਰਗੇ ਮੁਲਕ ਐ ਨਜ਼ਾਰੇ ਲੈਂਦੇ ਸੀ, ਅੱਜ ਕੀ ਆ?
ਹੂੰ
ਅਫਗਾਨਿਸਤਾਨ ਉਹ ਲੜਨ ਜੋਗੇ ਹੀ ਆ। ਆਪਣੇ ਇੱਥੇ ਕੁਝ ਬੰਦੇ ਕਹਿੰਦੇ ਤਾਲਿਬਾਨੀ ਇੱਦਾਂ, ਸਰ ਜਾ ਕੇ ਤੇ ਵੇਖੋ ਤੇ ਕੀ ਹਾਲ ਆ ਉੱਥੇ, ਜਾ ਕੇ ਤੇ ਵੇਖੋ ਹਾਲ ਕੀ ਆ।
ਜੀ।
ਕੋਈ ਕੁਛ ਆਰਡਰ ਦੇ ਦਿੰਦਾ, ਕੋਈ ਕੁਛ ਆਰਡਰ ਦੇ ਦਿੰਦਾ। ਇਹ ਚੀਜ਼ਾਂ ਜਿਹੜੀਆਂ ਨੇ ਨਾ, ਕਹਿਣੀਆਂ ਸੌਖੀਆਂ, ਕਹਿਣੀਆਂ ਸੌਖੀਆਂ, ਹੰਢਾਉਣੀਆਂ ਬਹੁਤ ਔਖੀਆਂ।
ਬਿਲਕੁਲ ਮਿੰਟੂ ਜੀ, ਬਸ ਮੈਂ ਤਾਂ ਇਹੀ ਕਹੂੰਗਾ ਕਿ ਆਦਿਲ ਹੁਸੈਨ ਸ਼ਾਹ ਵਰਗੇ ਜਿਨ੍ਹਾਂ ਨੇ ਕਹਿ ਲਓ ਕਿ ਕੁਰਬਾਨੀਆਂ ਦਿੱਤੀਆਂ ਨੇ, ਮੁਹੱਬਤ ਬੀਜੀ ਹੈ, ਉਹਨਾਂ ਤੋਂ ਮਿਸਾਲ ਲੈਣੀ ਚਾਹੀਦੀ ਹੈ ਤੇ ਬਸ ਮੁਹੱਬਤ ਵਾਲੀ ਗੱਲ ਕਰਨੀ ਚਾਹੀਦੀ ਹੈ ਦੋਵੇਂ ਪਾਸੇ। ਜਿਵੇਂ ਤੁਸੀਂ ਕਿਹਾ ਕਿ ਲੋਕ ਜਿਹੜੇ ਆ ਰਾਜ਼ੀ ਖੁਸ਼ੀ ਵਸਣ।